ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਇਸ ਕਤਲ ਤੋਂ ਬਾਅਦ ਛੋਟੇ ਭਰਾ ਨੇ ਨੰਬਰਦਾਰ ਨੂੰ ਫੋਨ ਕਰਕੇ ਕਿਹਾ ਕਿ ਉਹਨਾਂ ਦੇ ਘਰ ਬੰਦੇ ਪੈ ਗਏ ਨੇ। ਜਦੋਂ ਨੰਬਰਦਾਰ ਪੁਲਿਸ ਸਮੇਤ ਘਰ ਪਹੁੰਚਿਆ ਤਾਂ ਮ੍ਰਿਤਕ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕੱਟਿਆ ਹੋਇਆ ਸੀ, ਘਰ ਦੇ ਬਾਹਰ ਤਾਲਾ ਲੱਗਿਆ ਹੋਇਆ ਸੀ। ਦੱਸ ਦਈਏ ਕਿ ਦੋਨੋਂ ਭਰਾ ਆਪਣੀ ਦਾਦੀ ਦੇ ਕੋਲ ਰਹਿੰਦੇ ਸਨ ਤੇ ਦੋਨਾਂ ਦੇ ਮਾਤਾ-ਪਿਤਾ ਦੀ ਕਾਫੀ ਸਮਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ।
ਮਾਤਾ ਜੀ, ਕੀ ਨਾਂ ਤੁਹਾਡਾ? ਤੁਹਾਡੇ ਘਰ ਵਾਲੇ ਦਾ?
ਭਜਨ ਸਿੰਘ।
ਤੁਹਾਡੇ ਘਰ ਵਾਲੇ ਹੈਗੇ ਆ ਕਿ ਐਕਸਪਾਇਰ ਹੋ ਗਏ?
ਨਹੀਂ, ਪੂਰੇ ਹੋ ਗਏ।
ਇੱਕ ਮੁੰਡੇ ਦਾ ਕਤਲ ਕਿੱਦਾਂ ਹੋਇਆ ਤੁਹਾਡੇ ਦਾ?
ਹੈਂ?
ਜਿਹੜਾ ਤੁਹਾਡੇ ਮੁੰਡੇ ਦਾ ਕਤਲ ਕਿੱਦਾਂ ਹੋਇਆ?
ਇਹ ਪਤਾ ਨਹੀਂ ਮੈਨੂੰ ਪੁੱਤ, ਮੈਂ ਤਾਂ ਇੱਥੇ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮਨਜੋਤ।
ਉਮਰ ਕਿੰਨੀ ਹੈ ਇਹਦੀ?
22 ਕੁ ਸਾਲ ਹੋਣੀ।
ਮਨਜੋਤ ਸਿੰਘ ਸਨ of Harbhajan Singh, 22 ਸਾਲ ਉਮਰ।
ਨਹੀਂ ਜੀ, ਨਹੀਂ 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 ਨਹੀਂ, ਹਰਭਜਨ ਸਿੰਘ ਨਹੀਂ ਜੀ, ਬਾਬਾ ਸੀ ਹਰਭਜਨ ਸਿੰਘ।
ਤੁਹਾਡੇ ਘਰ ਵਾਲੇ ਦਾ ਕਿੰਨਾ? ਤੁਸੀਂ ਦਾਦੀ ਹੋ?
ਹਾਂਜੀ, ਮੈਂ ਦਾਦੀ ਹਾਂ।
ਹਾਂਜੀ, ਦਾਦੀ ਆ, ਹਾਂਜੀ ਹਾਂਜੀ।
ਠੀਕ ਹੈ।
ਬਾਪ ਮਰ ਗਿਆ ਜੀ ਇਹਨਾਂ ਦਾ।
ਮਾਤਾ ਇਹਨਾਂ ਦੀ?
ਮਾਤਾ ਵੀ ਪੂਰੀ ਹੋ ਗਈ ਹੈ।
ਅੱਛਾ।
ਇਹਦੇ ਫਾਦਰ ਦਾ ਕੀ ਨਾਮ ਸੀ ਮੁੰਡੇ ਦੇ, ਆਪਣੇ ਡੈਡੀ ਦਾ ਨਾਮ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ, ਫਾਦਰ ਸਾਹਿਬ।
ਬਲਵਿੰਦਰ ਸਿੰਘ।
ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਇਸ ਕਤਲ ਤੋਂ ਬਾਅਦ ਛੋਟੇ ਭਰਾ ਨੇ ਨੰਬਰਦਾਰ ਨੂੰ ਫੋਨ ਕਰਕੇ ਕਿਹਾ ਕਿ ਉਹਨਾਂ ਦੇ ਘਰ ਬੰਦੇ ਪੈ ਗਏ ਨੇ। ਜਦੋਂ ਨੰਬਰਦਾਰ ਪੁਲਿਸ ਸਮੇਤ ਘਰ ਪਹੁੰਚਿਆ ਤਾਂ ਮ੍ਰਿਤਕ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕੱਟਿਆ ਹੋਇਆ ਸੀ, ਘਰ ਦੇ ਬਾਹਰ ਤਾਲਾ ਲੱਗਿਆ ਹੋਇਆ ਸੀ। ਦੱਸ ਦਈਏ ਕਿ ਦੋਨੋਂ ਭਰਾ ਆਪਣੀ ਦਾਦੀ ਦੇ ਕੋਲ ਰਹਿੰਦੇ ਸਨ ਤੇ ਦੋਨਾਂ ਦੇ ਮਾਤਾ-ਪਿਤਾ ਦੀ ਕਾਫੀ ਸਮਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ।
ਮਾਤਾ ਜੀ, ਕੀ ਨਾਂ ਤੁਹਾਡਾ? ਤੁਹਾਡੇ ਘਰ ਵਾਲੇ ਦਾ?
ਭਜਨ ਸਿੰਘ।
ਤੁਹਾਡੇ ਘਰ ਵਾਲੇ ਹੈਗੇ ਆ ਕਿ ਐਕਸਪਾਇਰ ਹੋ ਗਏ?
ਨਹੀਂ, ਪੂਰੇ ਹੋ ਗਏ।
ਇੱਕ ਮੁੰਡੇ ਦਾ ਕਤਲ ਕਿੱਦਾਂ ਹੋਇਆ ਤੁਹਾਡੇ ਦਾ?
ਹੈਂ?
ਜਿਹੜਾ ਤੁਹਾਡੇ ਮੁੰਡੇ ਦਾ ਕਤਲ ਕਿੱਦਾਂ ਹੋਇਆ?
ਇਹ ਪਤਾ ਨਹੀਂ ਮੈਨੂੰ ਪੁੱਤ, ਮੈਂ ਤਾਂ ਇੱਥੇ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮਨਜੋਤ।
ਉਮਰ ਕਿੰਨੀ ਹੈ ਇਹਦੀ?
22 ਕੁ ਸਾਲ ਹੋਣੀ।
ਮਨਜੋਤ ਸਿੰਘ ਸਨ of Harbhajan Singh, 22 ਸਾਲ ਉਮਰ।
ਨਹੀਂ ਜੀ, ਨਹੀਂ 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 ਨਹੀਂ, ਹਰਭਜਨ ਸਿੰਘ ਨਹੀਂ ਜੀ, ਬਾਬਾ ਸੀ ਹਰਭਜਨ ਸਿੰਘ।
ਤੁਹਾਡੇ ਘਰ ਵਾਲੇ ਦਾ ਕਿੰਨਾ? ਤੁਸੀਂ ਦਾਦੀ ਹੋ?
ਹਾਂਜੀ, ਮੈਂ ਦਾਦੀ ਹਾਂ।
ਹਾਂਜੀ, ਦਾਦੀ ਆ, ਹਾਂਜੀ ਹਾਂਜੀ।
ਠੀਕ ਹੈ।
ਬਾਪ ਮਰ ਗਿਆ ਜੀ ਇਹਨਾਂ ਦਾ।
ਮਾਤਾ ਇਹਨਾਂ ਦੀ?
ਮਾਤਾ ਵੀ ਪੂਰੀ ਹੋ ਗਈ ਹੈ।
ਅੱਛਾ।
ਇਹਦੇ ਫਾਦਰ ਦਾ ਕੀ ਨਾਮ ਸੀ ਮੁੰਡੇ ਦੇ, ਆਪਣੇ ਡੈਡੀ ਦਾ ਨਾਮ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ, ਫਾਦਰ ਸਾਹਿਬ।
ਬਲਵਿੰਦਰ ਸਿੰਘ।
ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਇਸ ਕਤਲ ਤੋਂ ਬਾਅਦ ਛੋਟੇ ਭਰਾ ਨੇ ਨੰਬਰਦਾਰ ਨੂੰ ਫੋਨ ਕਰਕੇ ਕਿਹਾ ਕਿ ਉਹਨਾਂ ਦੇ ਘਰ ਬੰਦੇ ਪੈ ਗਏ ਨੇ। ਜਦੋਂ ਨੰਬਰਦਾਰ ਪੁਲਿਸ ਸਮੇਤ ਘਰ ਪਹੁੰਚਿਆ ਤਾਂ ਮ੍ਰਿਤਕ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕੱਟਿਆ ਹੋਇਆ ਸੀ, ਘਰ ਦੇ ਬਾਹਰ ਤਾਲਾ ਲੱਗਿਆ ਹੋਇਆ ਸੀ। ਦੱਸ ਦਈਏ ਕਿ ਦੋਨੋਂ ਭਰਾ ਆਪਣੀ ਦਾਦੀ ਦੇ ਕੋਲ ਰਹਿੰਦੇ ਸਨ ਤੇ ਦੋਨਾਂ ਦੇ ਮਾਤਾ-ਪਿਤਾ ਦੀ ਕਾਫੀ ਸਮਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ।
ਮਾਤਾ ਜੀ, ਕੀ ਨਾਂ ਤੁਹਾਡਾ? ਤੁਹਾਡੇ ਘਰ ਵਾਲੇ ਦਾ?
ਭਜਨ
ਤੁਹਾਡੇ ਘਰ ਵਾਲੇ ਹੈਗੇ ਆ ਕਿ ਐਕਸਪਾਇਰ ਹੋ ਗਏ?
ਨਹੀਂ, ਪੂਰੀ ਹੋ ਗਈ।
ਇੱਕ ਮੁੰਡੇ ਦਾ ਕਤਲ ਕਿੱਦਾਂ ਹੋਇਆ ਤੁਹਾਡੇ ਦਾ?
ਹੈਂ?
ਜਿਹੜਾ ਤੁਹਾਡੇ ਮੁੰਡੇ ਦਾ ਕਤਲ ਕਿੱਦਾਂ ਹੋਇਆ?
ਇਹ ਪਤਾ ਨਹੀਂ ਮੈਨੂੰ ਦਾ ਪੁੱਤ, ਮੈਂ ਤਾਂ ਇੱਥੇ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮਨਜੋਤ।
ਉਮਰ ਕਿੰਨੀ ਹੈ ਇਹਦੀ?
ਮੈਂ 22 ਕੁ ਸਾਲ ਹੋਣੀ।
ਮਨਜੋਤ ਸਿੰਘ ਸਨ of Harbhajan Singh, 22 ਸਾਲ ਉਮਰ।
ਨਹੀਂ ਜੀ, ਨਹੀਂ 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 ਨਹੀਂ, ਹਰਭਜਨ ਸਿੰਘ ਨਹੀਂ ਜੀ, ਬਾਬਾ ਸੀ ਹਰਭਜਨ ਸਿੰਘ।
ਤੁਹਾਡੇ ਘਰ ਵਾਲੇ ਦਾ ਕਿੰਨਾ? ਤੁਸੀਂ ਦਾਦੀ ਹੋ?
ਹਾਂਜੀ, ਮੈਂ ਦਾਦੀ ਹਾਂ।
ਹਾਂਜੀ, ਦਾਦੀ ਆ, ਹਾਂਜੀ ਹਾਂਜੀ।
ਠੀਕ ਹੈ।
ਬਾਪ ਮਰ ਗਏ ਇਹਨਾਂ ਦੇ ਨਾ।
ਮਾਤਾ ਇਹਨਾਂ ਦੀ?
ਮਾਤਾ ਵੀ ਪੂਰੀ ਹੋ ਗਈ ਹੈ।
ਅੱਛਾ।
ਇਹਦੇ ਫਾਦਰ ਦਾ ਕੀ ਨਾਂ ਸੀ ਮੁੰਡੇ ਦੇ, ਆਪਣੇ ਡੈਡੀ ਦਾ ਨਾਂ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ, ਫਾਦਰ ਸਾਹਿਬ।
ਬਲਵਿੰਦਰ ਸਿੰਘ।